ਹਾਲਾਤ ਨੇ ਇਹਨਾਂ ਨੂੰ ਤੁਸੀਂ ਕਹਿੰਦੇ ਰਾਜ ਭਾਗ ਦੇਣੇ ਆ।
ਆਖੋ।
ਆ ਰਾਜ ਭਾਗ ਮੰਗਦੇ ਆ ਤੁਹਾਡੇ ਕੋਲ ਅੰਮ੍ਰਿਤਸਰ ਵਾਲਿਓ, ਆ ਜਲੇ ਵਾਲਿਓ, ਆ ਮੰਗਦੇ ਨੇ। ਆਹ ਦੇਖੋ, ਸ਼ਰੇਆਮ ਸਾਡੀ ਰੈਲੀ ਹੋਣ ਡਈ ਸੀ।
ਧੱਕੇ ਨਾਲ।
ਇਹਦਾ ਰਿਸ਼ਤੇਦਾਰ ਆ ਔਰ ਸ਼ਰੇਆਮ ਮੈਨੂੰ ਮੁੰਡੇ ਨੂੰ ਹਰ ਵੇਲੇ ਧਮਕੀ ਦਿੰਦਾ। ਅੱਜ ਸ਼ਰੇਆਮ ਚਿੱਟੇ ਦੇ ਨਾਲ ਗੋਲੀ ਚਲਾਈ ਹੈ ਤੇ ਕੋਈ ਕਿਉਂ ਨਹੀਂ, ਕੌਣ ਕੌਣ ਪਿਸਤੌਲ ਕਿੱਦਾਂ ਰਹਿ ਗਿਆ ਉਹਦੇ ਹੱਥ 'ਚ?
ਦੋ ਪਿਸਤੌਲ ਭਾਜੀ, ਸੀਸੀਟੀਵੀ ਕੈਮਰੇ ਚ ਆਉਂਦੇ।
ਨਹੀਂ ਤੇ ਕਿੱਦਾਂ ਰਹਿ ਗਿਆ ਤੁਹਾਡੇ ਕੋਲ? ਕਿੱਦਾਂ ਕਾਹਦੇ ਪਿਸਤੌਲ ਨਾਲ? ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਉਹਨੇ ਝੂਠੀ ਛੱਤ, ਦੇਖੋ, ਝੂਠੀ ਸੱਟ ਲਾ ਕੇ ਲੰਮੇ ਪਏ।
ਅੱਗੇ ਵੀ
ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ।
ਹਾਂਜੀ।
ਅੱਜ ਅਸੀਂ ਰੈਲੀ ਹੋ ਰਹੀ ਸੀ ਸਾਡੀ ਆ ਅਜਨਾਲੇ, ਆ ਬੱਬੂ ਪੈਲਸ ਦੇ ਸਾਹਮਣੇ ਬਿਲਕੁਲ ਐਮਆਰ ਦੇ, ਔਰ ਸਾਡਾ ਇਹ ਲਵਲੀ ਵਰਕਰ ਹੈ, ਬਹੁਤ ਚੰਗਾ ਵਰਕਰ ਹੈ ਆਪਣਾ ਉਗਰ ਔਲਖ ਤੋਂ, ਉੱਥੋਂ ਦਾ ਸਰਪੰਚ ਹੈ ਮਲਵਈ, ਮਲਵਈ ਧਾਰੀਵਾਲ ਉਹਨੂੰ ਰਿਸ਼ਤੇਦਾਰ ਦੱਸਦਾ ਆਪਣਾ, ਬਹੁਤ ਨਜ਼ਦੀਕੀ ਰਿਸ਼ਤੇਦਾਰੀ। ਉਹਦੇ ਭਤੀਜਿਆਂ ਨੇ ਇਹਨੂੰ ਮੁੰਡੇ ਨੂੰ ਵੱਢਿਆ, ਗੋਲੀਆਂ ਚਲਾਈਆਂ। ਗੋਲੀ ਦਾ ਵੀ ਵੇਖ ਲਓ, ਆਹ ਵੀ ਵੇਖ ਲਓ, ਸ਼ਰੇਆਮ ਇਲੈਕਸ਼ਨ ਚੱਲਣ ਡਈ ਹੈ ਔਰ ਇਹ ਗੁੰਡਾਗਰਦੀ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਲੇ ਬਰਦਾਸ਼ਤ ਨਹੀਂ ਕਰਦੇ। ਅੱਜ ਅੰਮ੍ਰਿਤਸਰ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਹੈ, ਧਾਰੀਵਾਲ ਤੂੰ ਹਰਨਾ ਆ, ਤੂੰ ਅਜਨਾਲੇ ਵੀ ਹਰਨਾ ਆ, ਤੈਨੂੰ ਪਤਾ ਇਸ ਗੱਲ ਦਾ। ਔਰ ਤੂੰ ਖੁੱਲ੍ਹ ਦੇ ਛੱਡੀ ਇਹਨਾਂ ਗੁੰਡਿਆਂ ਨੂੰ। ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਾਂਗੇ, ਅਸੀਂ ਜਾਮ ਕਰ ਦਾਂਗੇ ਅੰਮ੍ਰਿਤਸਰ ਸਾਰਾ ਜੇ ਗੁੰਡਾਗਰਦੀ ਇਸੇ ਤਰ੍ਹਾਂ ਚੱਲੀ। ਐਸਐਸਪੀ ਸਾਹਿਬ ਵੀ ਸੁਣ ਲੈਣ, ਇਹਨਾਂ ਦੀ ਇੱਕ ਜਗ੍ਹਾ ਨਹੀਂ, ਇਹ ਬਾਰ-ਬਾਰ ਦਬਕੇ ਮਾਰਦੇ ਫੋਨ ਕਰ ਕਰਕੇ ਲੋਕਾਂ ਨੂੰ। ਅਸੀਂ ਦਬਕੇ ਨਹੀਂ ਚੱਲਣ ਦੇਣੇ ਲੋਕਤੰਤਰ 'ਚ। ਆਹ ਗੋਲੀਆਂ ਦੇਖੋ, ਆਹ ਦੇਖੋ ਖੋਲ, ਕੀ ਹਾਲਾਤ ਕਰਤੇ ਇਹਨਾਂ ਪੰਜਾਬ ਦੇ। ਚਿੱਟਾ ਥਾਂ ਥਾਂ ਵਿਕਣ ਡਿਆ, ਉਹ ਤੁਹਾਨੂੰ ਦਿਖਦਾ ਨਹੀਂ। ਗੋਲੀਆਂ ਚੱਲਣ ਡੀਆਂ ਨੇ, ਜਾ ਕੇ ਲੋਕਾਂ ਦੇ ਹੱਥ ਜੋੜਦੇ ਜੇ, ਵੋਟਾਂ ਪਾਓ, ਆਹ ਵੋਟਾਂ ਪਾਉਣ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮ੍ਹਾਂ ਨੇ।
ਸਾਡੇ ਸਾਰੇ ਜਮ੍ਹਾਂ ਨੇ।
ਸਾਡੇ ਜਮ੍ਹਾਂ ਨੇ। ਇਹ ਸਰਕਾਰ ਦੇ ਸਾਰੇ।
ਮੈਂ ਇੱਥੇ ਔਜਲਾ ਸਾਹਿਬ ਦੀ ਰੈਲੀ ਤੇ ਆਇਆ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ। ਮੈਨੂੰ ਨਹੀਂ ਪਤਾ, ਇਹਨਾਂ ਆ ਕੇ ਆਪਣੀ ਇੱਥੇ ਗੱਡੀ ਕਢਾਈ ਆ, ਆਪਣੀ ਓਡੀ ਗੱਡੀ। ਸਾਨੂੰ ਪਤਾ ਲੱਗਾ ਕਿ ਬੰਦੇ ਦਾ ਤੇਰੀ ਪੈਰਵਾਈ ਕਰਨ ਡੇ। ਮੈਂ ਰੈਲੀ 'ਚ ਖੜਾ ਰਿਹਾ, ਪਾਣੀ ਦੀ ਪਿਆਸ ਲੱਗੀ, ਮੈਂ ਉੱਥੋਂ ਰੋਹ ਪੀਣ ਗਿਆ। ਇਹਨਾਂ ਉੱਥੋਂ ਗੱਡੀ ਮੋੜ ਕੇ ਲਿਆ ਕੇ ਨਿਕਲਿਆ ਸਰ, ਮੇਰੇ ਤੇ ਇੱਕ ਨੇ ਕਿਰਪਾਨ ਦਾ ਵਾਰ ਕੀਤਾ ਵਰਿੰਦਰ ਸਿੰਘ ਨੇ, ਸਰਤਾਜ ਸਿੰਘ ਨੇ ਗੋਲੀ ਮਾਰੀ ਮੇਰੇ ਸਿੱਧੀ, ਉਹ ਵੱਜੀ ਨਹੀਂ। ਔਰ ਕੋ ਮੈਂ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਇੱਕ ਨੇ ਮੇਰੇ ਕਿਰਚ ਮਾਰੀ, ਉਹ ਨਹੀਂ ਵੱਜੀ। ਉਹਨੇ ਸਿੱਧੀ ਗੋਲੀ ਮੇਰੀ ਬਾਂਹ ਤੇ ਮਾਰੀ ਜਿਹੜੀ ਇੱਥੇ ਵੱਜੀ, ਅਮਨਦੀਪ ਸਿੰਘ ਨੇ, ਅਮਨਦੀਪ ਦਧਰਾਵਾਂ ਦਾ ਮੁੰਡਾ, ਇੱਕ ਨਾਲ ਉਹਦਾ ਪਿਓ ਬਲਦੇਵ ਸਿੰਘ, ਇੱਕ ਨਾਲ ਬੰਟੀ ਮੁੰਡਾ ਉਗਰ ਔਲਖ ਦਾ, ਪੰਜ ਜਣੇ ਭਾਜੀ। ਇੱਕ ਗੱਡੀ ਇਹਨਾਂ ਦੀ ਕਰੇਟਾ, ਉਹ ਮੇਰਾ ਅਣਪਛਾਤੇ, ਉਹਨਾਂ ਚ ਮੈਂ ਨਹੀਂ ਪਛਾਣਿਆ, ਦੋ ਗੱਡੀਆਂ ਇਹਨਾਂ ਕੋਲ।
ਕਿਉਂ ਮਾਰੀ?
ਸੀਸੀਟੀਵੀ, ਹਾਂਜੀ।
ਕਿਉਂ ਮਾਰੀਆਂ?
ਭਾਜੀ, ਪੁਰਾਣੀ ਰੰਜਿਸ਼ ਚੱਲਦੀ, ਮੇਰੇ ਨਾਲ ਨਾ ਪਰਚਾ ਚੱਲਦਾ ਜੀ ਪਹਿਲਾਂ, ਕਾਫੀ ਚਿਰ ਪਹਿਲਾਂ ਹੋ ਗਿਆ ਨਾ ਮੇਰੇ ਤੇ ਪਰਚਾ ਕਰਾ, ਮੇਰੀ ਸੁਪਰੀਮ ਕੋਰਟ ਜ਼ਮਾਨਤ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਸੁਖਦੇਵ ਸਿੰਘ ਮਲਵਈ ਨੇ ਸ਼ਾਇਦ ਘੱਲੇ ਇਹਨੂੰ, ਸੁਖਦੇਵ ਸਿੰਘ ਮਲਵਈ ਨੇ।
ਕੀ ਮੰਗ ਕੀ ਕਰਦੇ?
ਮੰਗ ਭਾਜੀ ਮੈਂ ਕਹਿੰਦਾ ਕਾਨੂੰਨੀ ਕਾਰਵਾਈ ਆ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਅੱਗੇ ਇਹਨਾਂ ਨੂੰ ਅਰੈਸਟ ਨਹੀਂ ਕੀਤਾ, ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਨੱਥ ਪਾਈ ਜਾਵੇ। ਕੁਲਦੀਪ ਧਾਰੀਵਾਲ ਕਰਾਉਣ ਡਿਆ ਜੋ ਕਰਾਉਣ ਡਿਆ, ਉਹਦੇ ਬੰਦੇ ਆ, ਉਹਦੀਆਂ ਰੈਲੀਆਂ ਭੁਗਤਾਉਣ ਡੇ, ਗੱਡੀਆਂ ਲੈ ਕੇ ਸਨਰੂਫਾਂ ਖੋਲ੍ਹ ਖੋਲ੍ਹ ਕੇ ਸ਼ਰੇਆਮ ਗੁੰਡਾਗਰਦੀ ਕਰਾਉਣ ਡਿਆ ਏ।
ਠੀਕ ਹੈ।
ਅੱਗੇ ਮੇਰੇ ਤੇ ਝੂਠਾ ਪਰਚਾ ਕਰਾਇਆ, ਐਸਐਸਪੀ ਸਾਹਿਬ ਕਹਿ ਦੇਣ ਜੇ ਲਵਲੀ ਤੇ ਝੂਠਾ ਪਰਚਾ ਨਹੀਂ ਕਰਾਇਆ, ਮੇਰੇ ਤੇ ਪੰਜ ਪਰਚੇ ਤੇ ਮੈਨੂੰ ਕੋਈ ਪਰਵਾਹ ਨਹੀਂ। ਆ ਸ਼ਰੇਆਮ ਗੋਲੀਆਂ ਮਾਰਨ ਡੇ, ਪੰਜ ਜਣੇ ਕੱਲੇ ਨੂੰ ਵੇਖ ਕੇ ਘੱਲੇ, ਫਿਰ ਭੱਜੇ ਕਿਉਂ? ਆਪਦੀ ਜਿੱਤ ਨਹੀਂ ਬਰਦਾਸ਼ਤ ਹੋਣੀ ਇਹਨਾਂ ਕੋਲ। ਦੁਰ ਲਾਹਨਤ ਇਹੋ ਜਿਹੇ ਬੰਦਿਆਂ ਦੀ, ਆਪਣੇ ਗੁੰਡੇ ਕਰਕੇ ਕਹਿੰਦੇ ਇਹਨਾਂ ਨੂੰ ਗੁਰੂ ਇੱਕ ਵੋਟ ਨਹੀਂ ਪੈਣੀ, ਤਾਂ ਕਰਕੇ ਜਿੱਤ ਨਹੀਂ ਬਚਾ ਦੇ। ਪਿਸਤੌਲ ਦਾ ਖੋਲ, ਤਿੰਨ ਗੋਲੀਆਂ ਮਾਰੀਆਂ ਨੇ ਭਾਜੀ, ਤਿੰਨ ਗੋਲੀਆਂ। ਆਹ ਵੇਖੋ।
ਆ ਕਿਰਪਾਨ ਵੀ ਪਈ ਸੀ।
ਕਿਰਪਾਨ ਵੀ ਉਹਨਾਂ ਦੀ ਮੈਂ ਖੋਈ ਜੇ। ਮੈਂ ਉਹਨਾਂ ਦਾ ਕੱਲਾ ਗੱਡੀ ਦਾ ਸ਼ੀਸ਼ਾ ਭੰਨਿਆ, ਉਹਨਾਂ ਦੀ ਕਿਰਪਾਨ ਖੋ ਗਏ, ਹੋਰ ਮੈਂ ਕੁਝ ਨਹੀਂ ਕੀਤਾ।